ਅਗਲੀ ਖਬਰ ਵੱਲ ਚੱਲੀਏ, ਜਿਹੜੀ ਬੜੀ ਹੀ ਇੱਕ ਇਨਵੈਸਟੀਗੇਟਿਵ ਰਿਪੋਰਟ ਵਾਸ਼ਿੰਗਟਨ ਪੋਸਟ ਨੇ ਅੱਜ ਛਾਪੀ ਹੈਗੀ ਆ। ਇਹ ਉਹਨਾਂ ਦਾ ਦਲੇਰੀ ਵਾਲਾ ਕੰਮ ਵੀ ਹੈਗਾ। ਵਾਸ਼ਿੰਗਟਨ ਪੋਸਟ ਦਾ ਜਿਹੜਾ ਮੋਟੋ ਆ, "Democracy dies in the darkness", ਉਹ ਉਹਦੇ ਤੇ ਪੂਰੀ ਤਰ੍ਹਾਂ ਖੜੇ ਹੋਏ ਹੈਗੇ ਆ। ਅੱਜ ਦੀ ਰਿਪੋਰਟ ਦੇ ਵਿੱਚ ਐਲਨ ਨਕਸ਼ੀਮਾ ਤੇ ਹੋਰ ਜਿਹੜੇ ਤਿੰਨ ਰਿਪੋਰਟਰਸ ਆ, ਉਹਨਾਂ ਨੇ ਇਸ ਹੈਡਿੰਗ ਦੇ ਅੰਡਰ 6 ਮਹੀਨੇ ਪੂਰੀ ਇਨਵੈਸਟੀਗੇਸ਼ਨ ਕੀਤੀ ਵੀ ਕਿਸ ਤਰ੍ਹਾਂ ਚਾਈਨਾ ਦੀ ਸਰਕਾਰ ਟਰਾਂਸਨੈਸ਼ਨਲ ਰਿਪਰੈਸ਼ਨ ਅਮਰੀਕਾ ਦੇ ਸ਼ਹਿਰ ਦੇ ਵਿੱਚ ਕਰ ਰਹੀ ਆ, ਕਿਸ ਤਰ੍ਹਾਂ ਜ਼ੀ ਜਿਨਪਿੰਗ ਜਦੋਂ ਚਾਈਨਾ ਦਾ ਪ੍ਰੈਜ਼ੀਡੈਂਟ ਅਮਰੀਕਾ ਦੇ ਵਿੱਚ ਆਇਆ ਸੀ ਤੇ ਉੱਥੇ ਦੀ ਸਰਕਾਰ ਨੇ ਪ੍ਰੋ ਚਾਈਨਾ ਵਾਲੇ ਜਿਹੜੇ ਪ੍ਰੋਟੈਸਟਰਸ ਆ, ਕਿਸ ਤਰ੍ਹਾਂ ਉਹਨਾਂ ਨੂੰ ਇਕੱਠੇ ਕੀਤਾ, ਕਿਸ ਤਰ੍ਹਾਂ ਹੋਟਲਾਂ ਦੇ ਪੈਸੇ ਦਿੱਤੇ, ਕਿਸ ਤਰ੍ਹਾਂ ਸਿਕਿਉਰਿਟੀ ਗਾਰਡਸ ਹਾਇਰ ਕੀਤੇ, ਕਿਸ ਤਰ੍ਹਾਂ ਜਿਹੜੇ ਲੋਕ ਤਿੱਬਤ ਆਜ਼ਾਦ ਮੰਗਦੇ ਆ ਜਾਂ ਚਾਈਨਾ ਦੇ ਕਮਿਊਨਿਸਟ ਪਾਰਟੀ ਦੇ ਉਲਟ ਆ, ਉਹਨਾਂ ਦੇ ਨਾਲ ਲੜਾਈ ਝਗੜਾ ਕੀਤਾ। ਅੱਜ ਇੱਕ ਬਹੁਤ ਡਿਟੇਲ ਚ ਰਿਪੋਰਟ ਛਾਪੀ ਆ। ਅਨਫੋਰਚੂਨੇਟ ਇਹ ਆ ਵੀ ਸਾਡੀ ਅਮਰੀਕਾ ਦੀ ਸਰਕਾਰ ਜਿਹੜੀ ਆ, ਉਹ ਇਸ ਸਟੈਂਡ ਤੇ ਖੜੀ ਨਹੀਂ ਹੈ, ਆਪਣੇ ਸਿਟੀਜ਼ਨਸ ਦੇ ਹੱਕ ਦੇ ਕੋਲ ਨਾਲ ਉਹ ਪੂਰੀ ਖੜ ਨਹੀਂ ਰਹੀ ਹੈਗੀ। ਡਿਪਲੋਮੈਟਸ ਦਾ ਜੋ ਆਪਾਂ ਇੰਡੀਆ ਦੇ ਨਾਲ, ਚਾਈਨਾ ਦੇ ਨਾਲ ਜਾਂ ਹੋਰ ਸਰਕਾਰਾਂ ਨਾਲ ਦੇਖਿਆ, ਤੁਹਾਡੇ ਸਾਹਮਣੇ ਆ। ਸੋ ਇਹ ਐਲਨ ਨਕਸ਼ੀਮਾ ਉਹੀ ਪੱਤਰਕਾਰ ਆ ਜਿਸ ਨੇ ਨਿਖਲ ਗੁਪਤਾ ਤੇ ਵਿਕਰਮ ਯਾਦਵ ਦੀ ਜਿਹੜੀ ਗੁਰਪਤਵੰਤ ਸਿੰਘ ਪੰਨੂ ਹੁਣਾਂ ਨੂੰ ਮਾਰਨ ਦੀ ਜਿਹੜੀ ਕੋਸ਼ਿਸ਼ ਸੀ, ਉਹਦੀ ਜਿਹੜੀ ਸਾਰੀ ਇਨਵੈਸਟੀਗੇਟਿਵ ਰਿਪੋਰਟ ਛਾਪੀ ਸੀ। ਸੋ ਅੱਜ ਦੀ ਜਿਹੜੀ ਰਿਪੋਰਟ ਹੈਗੀ ਆ, ਪੜ੍ਹਿਓ ਜਰੂਰ, ਤੁਹਾਨੂੰ ਪਤਾ ਲੱਗੂਗਾ ਕਿਸ ਤਰ੍ਹਾਂ ਬਾਹਰ ਦੀਆਂ ਸਰਕਾਰਾਂ ਅਮਰੀਕਨ ਸਿਟੀਜ਼ਨਸ ਨੂੰ ਵੀ ਧੱਕਾ ਕਰਦੀਆਂ ਹੈਗੀਆਂ। ਸੋ ਅੱਜ ਚਾਈਨਾ ਦੀ ਸਰਕਾਰ ਤੇ ਆ ਵੀ how China extended its repression into an American city। ਕਹਿੰਦੇ ਚਾਈਨੀਜ਼ ਡਿਪਲੋਮੈਟ ਤੇ ਪ੍ਰੋ ਚਾਈਨਾ ਜਿਹੜੇ ਡਾਇਸਪੋਰਾ ਗਰੁੱਪ ਹੈਗੇ ਆ USA ਦੇ ਵਿੱਚ, ਇਹ ਸੈਨ ਫਰਾਂਸਿਸਕੋ 'ਚ ਪ੍ਰੋਟੈਸਟ ਕਰ ਰਹੇ ਸੀ। ਸਰੋਤਿਆਂ ਨੂੰ ਯਾਦ ਹੋਊਗਾ, ਕੁਝ ਮਹੀਨੇ ਪਹਿਲਾਂ ਨਵੰਬਰ ਦੇ ਵਿੱਚ ਜ਼ੀ ਜਿਨਪਿੰਗ ਚਾਈਨਾ ਦਾ ਲੀਡਰ ਆਇਆ ਸੀ। ਉਸ ਟਾਈਮ ਦੇ ਉੱਤੇ ਜਿਹੜੇ ਸੈਨ ਫਰਾਂਸਿਸਕੋ ਦੇ ਵਿੱਚ ਚਾਈਨੀਜ਼ ਕਮਿਊਨਿਸਟ ਪਾਰਟੀ, ਉਹਨਾਂ ਨੂੰ ਇਹ ਇਹਨਾਂ ਦਾ ਜਿਹੜਾ ਚਾਈਨਾ ਦਾ ਲਾਸ ਐਂਜਲਸ ਦੇ ਵਿੱਚ ਕੌਂਸਲੇਟ ਹੈਗਾ, ਉਹਨਾਂ ਨੇ ਪ੍ਰਮੋਟ ਕੀਤਾ, ਉਹਨਾਂ ਨੂੰ ਹੋਟਲ ਲੈ ਕੇ ਦਿੱਤੇ, ਉਹਨਾਂ ਨੂੰ ਪੈਸੇ ਦਿੱਤੇ ਵੀ ਤੁਸੀਂ ਪ੍ਰੋ ਚਾਈਨਾ ਜਿਹੜੇ ਪ੍ਰੋਟੈਸਟ ਕਰਨੇ ਆ। ਤੇ ਉੱਥੇ ਐਂਟੀ ਚਾਈਨਾ ਦੇ ਵੀ ਜਿਹੜੇ ਪ੍ਰੋਟੈਸਟਰ ਸੀਗੇ। ਜਿਹੜੀ ਇਹ ਸਾਰੀ ਇਨਵੈਸਟੀਗੇਸ਼ਨ ਆ, ਵਾਸ਼ਿੰਗਟਨ ਪੋਸਟ ਨੇ ਬੜੀ ਧਿਆਨ ਦੇ ਨਾਲ ਜਿਹੜੀ ਆ ਉਹ ਪਬਲਿਸ਼ ਕੀਤੀ ਆ। ਉਹ ਕਹਿੰਦੇ ਵੀ ਅਸੀਂ 2000 ਤੋਂ ਵੱਧ ਫੋਟੋਆਂ ਲਈਆਂ ਉਸ ਪ੍ਰੋਟੈਸਟ ਦੀਆਂ, ਕਿਹੜੇ ਜਿਹੜੇ Students for Free Tibet, Hong Kong Democracy Council ਤੇ China Democratic Party, social media ਦੇ ਉੱਤੇ ਜਿਹੜੇ ਲਾਈਵ ਸਟ੍ਰੀਮ ਹੋਏ ਸੀ, 35 ਤੋਂ ਵੱਧ ਵਿਟਨੈਸਸ ਜਿਹੜੇ ਆ, ਉਹਨਾਂ ਨੇ ਉਹਨਾਂ ਨੂੰ ਇੰਟਰਵਿਊ ਕੀਤਾ ਹੈਗਾ, ਅਮਰੀਕਨ ਸਿਕਿਉਰਿਟੀ ਗਾਰਡਸ ਨੂੰ ਇੰਟਰਵਿਊ ਕੀਤਾ ਹੈਗਾ, ਕਿਸ ਤਰ੍ਹਾਂ ਉਹ ਚਾਈਨੀਜ਼ ਡਿਪਲੋਮੇਟ ਦੇ ਨਾਲ ਕੰਮ ਕਰਦੇ ਸੀ, ਕਿਸ ਤਰ੍ਹਾਂ ਜਿਹੜੇ ਮੈਸੇਜਸ ਆ ਉਹ ਚਾਈਨੀਜ਼ ਡਾਇਸਪੋਰਾ ਵੀ ਚੈਟ ਗਰੁੱਪ ਦੇ ਨਾਲ ਸ਼ੇਅਰ ਕੀਤੇ ਜਾਂਦੇ ਸੀ।
ਪੋਸਟ ਦੀ ਜਿਹੜੀ ਵਾਸ਼ਿੰਗਟਨ ਪੋਸਟ ਦੀ ਜਿਹੜੀ ਇਨਵੈਸਟੀਗੇਸ਼ਨ ਆ, ਉਹਦੇ ਵਿੱਚ ਇਹ ਦੱਸਿਆ ਗਿਆ ਵੀ ਕਿਸ ਤਰ੍ਹਾਂ ਜਿਹੜੇ ਪ੍ਰੋ ਚਾਈਨਾ ਵਾਲੇ ਜਿਹੜੇ ਲੋਕ ਸੀ, ਜਿਨ੍ਹਾਂ ਨੂੰ ਚਾਈਨੀਜ਼ ਗਵਰਨਮੈਂਟ ਸਪੋਰਟ ਕਰ ਰਹੀ ਸੀ, ਜਿਨ੍ਹਾਂ ਨੇ ਫਾਈਨੈਂਸ਼ੀਅਲੀ ਵੀ ਸਪੋਰਟ ਕੀਤਾ ਸੀ, ਜਦ ਕਿ ਟੋਟਲੀ ਗਲਤ ਆ ਬਾਹਰ ਦੀ ਸਰਕਾਰ ਚ ਆ ਕੇ ਇਹ ਕੰਮ ਕਰਨਾ, ਤੇ ਉਹਨਾਂ ਨੇ ਜਿਹੜੇ ਪੀਸਫੁਲੀ ਪ੍ਰੋਟੈਸਟ ਕਰਦੇ ਸੀ ਉਹਨਾਂ ਦੇ ਉੱਤੇ ਕਿਸ ਤਰ੍ਹਾਂ ਅਟੈਕ ਕੀਤੇ। ਉਹਨਾਂ ਦੀਆਂ ਕਾਫੀ ਜਿਹੜੀਆਂ ਵੀਡੀਓਜ਼, ਪਿਕਚਰਸ ਵੀ ਆਈਆਂ, ਕੁਝ ਆਪਾਂ ਸ਼ੇਅਰ ਕਰਾਂਗੇ ਤੁਹਾਡੇ ਨਾਲ Punjabi Radio USA ਦੀ YouTube ਦੇ ਉੱਤੇ, ਬਾਅਦ ਦੇ ਵਿੱਚ ਤੁਸੀਂ ਦੇਖ ਸਕੋਗੇ। ਕਹਿੰਦੇ ਵੀ ਚਾਹੇ ਦੋਨੋਂ ਸਾਈਡਾਂ ਕਾਫੀ ਗਰਮ ਸੀਗੀਆਂ, ਪਰ ਜਿਸ ਹਿਸਾਬ ਦੇ ਨਾਲ ਜਿਹੜੇ ਪ੍ਰੋ ਚਾਈਨੀਜ਼ ਪ੍ਰੋਟੈਸਟਰ ਸੀਗੇ ਉਹਨਾਂ ਨੇ ਬਹੁਤ ਜ਼ਿਆਦਾ ਲੋਕਾਂ ਨੂੰ ਪੰਚ ਕੀਤਾ, ਕਿੱਕ ਕੀਤਾ, ਮੁੱਕੇ ਮਾਰੇ। ਚਾਈਨੀਜ਼ ਕੌਂਸਲੇਟ ਜਿਹੜਾ ਆ ਲਾਸ ਐਂਜਲਸ ਦੇ ਵਿੱਚ, ਉਹਨੇ ਹੋਟਲ ਦੇ ਲਈ, ਖਾਣੇ ਦੇ ਲਈ ਇਨਸੈਂਟਿਵਸ ਦਿੱਤੇ ਉਹਨਾਂ ਲੋਕਾਂ ਨੂੰ ਪਾਰਟਿਸਿਪੇਟ ਕਰਨ ਦੇ ਲਈ ਜਿਹੜੇ ਪ੍ਰੋ ਚਾਈਨੀਜ਼ ਸੀਗੇ। 35 ਦੇ ਕਰੀਬ ਕਹਿੰਦੇ pro CCP Chinese diaspora group participate ਕੀਤੇ। ਵੀਡੀਓ ਦੇ ਵਿੱਚ ਇਹ ਵੀ ਸ਼ੋਅ ਹੋਇਆ ਵੀ ਚਾਈਨੀਜ਼ ਡਿਪਲੋਮੈਟਸ ਜਿਹੜੇ ਵੱਖ-ਵੱਖ ਕੌਂਸਲੇਟ ਤੋਂ, ਲਾਸ ਐਂਜਲਸ ਤੋਂ, ਸੈਨ ਫਰਾਂਸਿਸਕੋ ਤੋਂ ਆਏ ਹੋਏ ਸੀ, ਉਹ ਪ੍ਰੋ ਸੀਸੀਪੀ ਪ੍ਰੋਟੈਸਟਰ ਦੇ ਹੱਕ ਦੇ ਵਿੱਚ ਸੀ। ਦੇਖੋ, ਡਿਪਲੋਮੈਟ ਖੁਦ ਜਿਹੜੇ ਪ੍ਰੋਟੈਸਟ ਕਰ ਰਹੇ ਸੀ ਜ਼ੀ ਜਿੰਗਪਿੰਗ ਦੇ ਹੱਕ ਦੇ ਵਿੱਚ, ਉਹਨਾਂ 'ਚ ਖੁਦ ਡਿਪਲੋਮੈਟ ਜਿਹੜੇ ਆ ਉਹ ਹਾਜ਼ਰ ਸੀ। ਉਹਨਾਂ ਦੀਆਂ ਫੋਟੋਆਂ ਸਾਰੀਆਂ ਉਹਨੇ ਵੈਰੀਫਾਈ ਕੀਤੀਆਂ। ਨਵੰਬਰ 14 ਤੋਂ ਨਵੰਬਰ 17 ਤਾਈਂ ਇਹ ਸੈਨ ਫਰਾਂਸਿਸਕੋ ਦੇ ਵਿੱਚ ਪ੍ਰੋਟੈਸਟ ਹੋਇਆ ਸੀਗਾ। 60 ਦੇ ਕਰੀਬ ਪ੍ਰਾਈਵੇਟ ਸਿਕਿਉਰਿਟੀ ਗਾਰਡ ਹਾਇਰ ਕੀਤੇ ਸੀ ਚਾਈਨੀਜ਼ ਡਿਪਲੋਮੇਟ ਨੇ, ਇਹ ਚਾਈਨੀਜ਼ ਜਿਹੜੇ ਪ੍ਰੋ ਜਿਹੜਾ ਡਾਇਸਪੋਰਾ ਗਰੁੱਪ ਹੈਗਾ ਉਹਨਾਂ ਦੇ ਹੱਕ ਦੇ ਲਈ। Free Tibet, Hong Kong Democracy Council, ਉਹਨਾਂ ਨੇ ਇੱਕ ਰਿਪੋਰਟ ਵੀ ਛਾਪੀ ਸੀ ਵੀ ਕਿਸ ਤਰ੍ਹਾਂ ਜਿਹੜਾ ਉਹਨਾਂ ਦੇ ਨਾਲ ਉਸ ਪ੍ਰੋਟੈਸਟ ਦੇ ਉੱਤੇ ਧੱਕਾ ਵੀ ਕੀਤਾ ਗਿਆ ਹੈਗਾ। ਪੋਸਟ ਨੇ 14 ਦੇ ਕਰੀਬ ਇੰਡੀਵਿਜੂਅਲਸ ਜਿਹੜੇ ਵੱਖ-ਵੱਖ ਗਰੁੱਪਾਂ 'ਚ ਹਾਜ਼ਰ ਸੀ, ਉਹਨਾਂ ਦੀ ਇੰਟਰਵਿਊ ਵੀ ਕੀਤੀ ਹੈਗੀ ਆ। ਕੁਛ ਯੂਐਸ ਦੀਆਂ ਆਰਗੇਨਾਈਜੇਸ਼ਨ ਤੇ ਏਜੰਸੀਜ਼ ਜਿਹੜੀਆਂ ਆ, ਉਹਨਾਂ ਨੇ ਕਹਿੰਦੇ ਪਈ ਫੈਬਰੀਕੇਟ ਵੀ ਕੀਤੇ ਐਵੀਡੈਂਸ, ਡੀਫੇਮ ਕੀਤਾ ਹੈਗਾ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਆ ਵੀ ਸਿੱਖਾਂ ਨੂੰ ਵੀ ਕਰਦੇ ਹੈਗੇ, ਭਾਰਤੀ ਸਰਕਾਰ ਕਰਦੀ ਹੈ। ਸੋ ਜਿਹੜੇ ਚਾਈਨਾ 'ਚ ਆਜ਼ਾਦੀ ਮੰਗਦੇ ਆ ਜਾਂ ਬੁੱਧਿਸਟ ਹੈਗੇ ਆ ਜਾਂ ਤਿੱਬਤਨ ਹੈਗੇ ਆ, ਉਹਨਾਂ ਨੂੰ ਕਿਸ ਤਰ੍ਹਾਂ ਜਿਹੜਾ ਡੀਫੇਮ ਕਰਨ ਦੀ ਕੋਸ਼ਿਸ਼ ਕੀਤੀ ਗਈ। ਮਿਨਿਸਟਰੀ ਆਫ ਫੋਰਨ ਅਫੇਅਰਸ ਜਿਹੜੀ ਬੀਜਿੰਗ ਦੇ ਵਿੱਚ ਆ, ਉਹਨਾਂ ਨੇ ਕਿਸੇ ਤਰ੍ਹਾਂ ਦਾ ਜਿਹੜਾ ਰਿਸਪੌਂਡ ਨਹੀਂ ਕੀਤਾ ਹੈਗਾ। ਸੋ ਕਾਫੀ ਵੱਡੀ ਜਿਹੜੀ ਅੱਜ ਦੀ ਜਿਹੜੀ ਵਾਸ਼ਿੰਗਟਨ ਪੋਸਟ ਦੀ ਰਿਪੋਰਟ ਆ, ਉਹਦੇ ਵਿੱਚ ਡਿਟੇਲ ਨਾਲ ਛਾਪਿਆ ਗਿਆ ਕਿਸ ਤਰ੍ਹਾਂ ਜਿਹੜੀ ਬਾਹਰਲੀਆਂ ਸਰਕਾਰਾਂ ਉਹ ਇੰਟਰਫੀਅਰ ਕਰਦੀਆਂ, ਸ਼ਰੇਆਮ ਟਰਾਂਸਨੈਸ਼ਨਲ ਰਿਪਰੈਸ਼ਨ ਹੈਗਾ। ਪਰ ਅਨਫੋਰਚੂਨੇਟਲੀ ਜਿਹੜੀ ਅਮਰੀਕਾ ਦੀ ਸਰਕਾਰ ਹੈਗੀ ਆ ਉਹ ਸਖਤ ਲਾ ਨਹੀਂ ਪਾਸ ਕਰ ਰਹੀ ਹੈਗੀ। ਪਿਛਲੇ ਦਿਨਾਂ ਦੇ ਵਿੱਚ ਜਸਮੀਤ kaur ਬੈਂਸ ਨੇ ਕੋਸ਼ਿਸ਼ ਕੀਤੀ ਸੀ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਬਿੱਲ California ਦੇ ਵਿੱਚ ਪਾਸ ਕਰਨ ਦੇ ਲਈ, ਅਸੈਂਬਲੀ ਚੋਂ ਪਾਸ ਹੋ ਗਿਆ, ਗਾਹਾਂ ਸੈਨੇਟ 'ਚ ਉਹ ਪਾਸ ਨਹੀਂ ਕੀਤਾ ਗਿਆ।
ਤੇ ਜਿਹੜੇ ਅਮਰੀਕਾ ਦੀ ਸਰਕਾਰ ਆ, ਉਹਦਾ ਜੇ ਭਾਰਤ ਪ੍ਰਤੀ ਵੀ ਜਾਂ ਚਾਈਨਾ ਪ੍ਰਤੀ ਵੀ ਰੁੱਖ ਆ, ਉਹ ਹੁਣ ਤੁਹਾਡੇ ਸਾਹਮਣੇ ਹੈਗਾ। ਇਰਾਨੀਅਨ ਕਿੰਨੇ ਐਕਸਪੋਜ਼ ਹੋਏ ਆ, ਰਸ਼ੀਅਨ ਕਿੰਨੇ ਐਕਸਪੋਜ਼ ਹੋਏ ਆ। ਸੋ ਇਹ ਸਾਰਾ ਕੁਝ ਅਮਰੀਕਾ ਦੀ ਸਰਕਾਰ ਨੂੰ ਚਾਹੀਦਾ, ਸਾਡੇ ਜਿਹੜੇ ਜਿੰਨੇ ਵੀ ਅਮਰੀਕਨ ਸਿਟੀਜ਼ਨ ਆ, ਉਹਨਾਂ ਨੂੰ ਰੌਲਾ ਪਾਉਣਾ ਚਾਹੀਦਾ ਵੀ ਭਾਈ ਤੁਹਾਨੂੰ ਸਖਤ ਤੋਂ ਸਖਤ ਟਰਾਂਸਨੈਸ਼ਨਲ ਜਿਹੜੇ ਰਿਪਰੈਸ਼ਨ ਦੇ ਸੰਬੰਧ ਦੇ ਵਿੱਚ ਲਾਅ ਆ, ਉਹਨਾਂ ਨੂੰ ਬਣਾਉਣੇ ਚਾਹੀਦੇ ਹੈਗੇ ਆ। ਜੇ ਤੁਸੀਂ ਹਿਊਮਨ ਰਾਈਟਸ ਨੂੰ ਸੈਕਰੀਫਾਈਸ ਕਰੋਗੇ ਆਪਣੇ ਸਟ੍ਰੈਟੇਜਿਕ ਇੰਟਰਸਟ ਦੇ ਲਈ, ਇਹ ਇੱਕ ਗੁੱਡ ਪੁਆਇੰਟ ਨਹੀਂ ਹੈਗਾ। ਇਹ ਇੱਕ ਤਰ੍ਹਾਂ ਦੇ ਨਾਲ ਡਬਲ ਸਟੈਂਡਰਡ ਹੈਗਾ। ਆਪਾਂ ਦੇਖ ਰਹੇ ਹਾਂ ਵੀ ਕਿਸ ਤਰ੍ਹਾਂ ਇੰਡੀਆ ਵਾਲੇ ਹਜੇ ਵੀ ਉੱਥੇ ਦੇ ਜਿਹੜੇ ਟੀਵੀ ਚੈਨਲਸ ਹੈਗੇ, ਹਜੇ ਵੀ ਕਿੱਦਾਂ ਜ਼ਹਿਰ ਜਿਹੜੀ ਆ ਉਹ ਘੋਲਦੇ ਆ, ਜਿਹੜੇ ਬਾਹਰ ਕੋਈ ਆਜ਼ਾਦੀ ਦੀ ਗੱਲ ਕਰਦਾ ਆ, ਪੀਸਫੁਲ ਤਰੀਕੇ ਨਾਲ ਗੱਲ ਕਰਦਾ ਹੈਗਾ। ਜ਼ੀ ਜਿਨਪਿੰਗ ਦੇ ਸਪੋਰਟਰਾਂ ਵੱਲੋਂ, ਉਹਦੀ ਸਰਕਾਰ ਵੱਲੋਂ ਕਿਸ ਤਰ੍ਹਾਂ ਜਿਹੜਾ ਆ ਉੱਥੇ ਧੱਕਾ ਮੁੱਕਾ ਕੀਤਾ ਗਿਆ, ਕਿਸ ਤਰ੍ਹਾਂ ਡੀਫੇਮ ਕੀਤਾ ਗਿਆ ਜਿਹੜੇ ਪੀਸਫੁਲੀ ਅਮਰੀਕਨ ਸਿਟੀਜ਼ਨ ਪ੍ਰੋਟੈਸਟ ਕਰਦੇ ਸੀ, ਇਸ ਰਿਪੋਰਟ ਦੇ ਵਿੱਚ ਪੂਰੀ ਤਰ੍ਹਾਂ ਜਿਹੜਾ ਜਲੂਸ ਉਹਦਾ ਕੱਢਿਆ ਗਿਆ ਹੈਗਾ। ਸੋ ਇੱਕ ਤਰ੍ਹਾਂ ਦੇ ਨਾਲ ਜਿਹੜੀ ਗਲੋਬਲ ਲੀਡਰਸ਼ਿਪ ਨੂੰ ਅੰਡਰਮਾਈਨ ਕਰਨਾ, ਹਿਊਮਨ ਰਾਈਟਸ ਦੇ ਨੂੰ ਲੈ ਕੇ ਇੰਡੀਆ ਵਰਗੇ ਮੁਲਕ ਨੂੰ ਅਕਾਊਂਟੇਬਲ ਨਹੀਂ ਕਰਨਾ, ਇਹ ਇੱਕ ਤਰ੍ਹਾਂ ਦੇ ਨਾਲ ਅਮਰੀਕਨ ਸਰਕਾਰ ਦੇ ਉੱਤੇ ਧੱਬਾ ਹੋਊਗਾ ਜੇ ਉਹ ਇਹ ਸਾਰਾ ਕੁਝ ਨਹੀਂ ਕਰਦੇ ਹੈਗੇ। ਇਹ ਇੱਕ ਬਹੁਤ ਡੇਂਜਰਸ ਪ੍ਰੈਸੀਡੈਂਟ ਹੈਗਾ ਵੀ ਅਸੀਂ ਆਪਣੇ ਸਟ੍ਰੈਟੇਜਿਕ ਪੁਆਇੰਟ ਦੇ ਲਈ ਹਿਊਮਨ ਰਾਈਟਸ ਦਾ ਜਿਹੜਾ ਕਤਲ ਹੋਣ ਦੇਵਾਂਗੇ। ਸੋ ਅੱਜ ਵਾਸ਼ਿੰਗਟਨ ਪੋਸਟ ਨੇ ਇੱਕ ਵਾਰੀ ਬਹੁਤ ਵੱਡਾ ਦਲੇਰੀ ਵਾਲਾ ਕੰਮ ਕੀਤਾ ਆ। ਇਹ ਸਾਰੀ ਰਿਪੋਰਟ ਦੀ ਪੂਰੀ ਇਨਵੈਸਟੀਗੇਸ਼ਨ ਕਰਕੇ ਉਹਨਾਂ ਨੇ ਛਾਪੀ ਹੈਗੀ ਹੈ।
ਜੀ ਬਿਲਕੁਲ ਜੀ, ਬਹੁਤ ਸਾਰੀਆਂ ਜਿਹੜੀਆਂ ਵੀਡੀਓਜ਼ ਇਸ ਦੇ ਵਿੱਚ ਜਿਹੜੀਆਂ ਉਹ ਆਈਆਂ ਵੀ ਕਿਸ ਤਰੀਕੇ ਦੇ ਨਾਲ ਜਿਹੜੇ ਪ੍ਰਦਰਸ਼ਨ ਕਰ ਰਹੇ ਸੀ, ਪਹਿਲਾਂ ਚੌਂ ਪੰਜਾਂ ਜਣਿਆਂ ਨੇ ਉਹਦਾ ਪਿੱਛਾ ਕੀਤਾ, ਜਦ ਗਾਲੀ ਗਲੋਚ ਹੋਇਆ ਤੇ ਉਹਨਾਂ ਨੇ ਘੇਰ ਕੇ ਜਿਹੜਾ ਉਹ ਕੁੱਟਿਆ। ਉਹਨਾਂ ਵਿੱਚ ਬਜ਼ੁਰਗ ਲੋਕ ਵੀ ਜਿਹੜੇ ਇਸ ਦੇ ਵਿੱਚ ਸ਼ਾਮਲ ਸੀਗੇ। ਟਰਾਂਸਨੈਸ਼ਨਲ ਰਿਪਰੈਸ਼ਨ ਦਾ ਮੁੱਦਾ ਜਿਹੜਾ ਬਹੁਤ ਆ, ਚਾਈਨਾ ਤੋਂ ਹੀ ਬੰਦੇ ਲਿਆ ਕੇ ਚਾਈਨਾ ਦੀ welcome party ਜਿਹੜੀ ਆ ਉਹ ਬਣਾਈ ਹੈ। ਜਿੱਦਾਂ ਆਪਾਂ ਦੇਖਦੇ ਹੀ ਆ, ਇੱਥੇ ਵੀ ਬਥੇਰੇ ਸਿੱਖ ਵੀ ਮੂਹਰੇ ਹੋ ਜਾਂਦੇ ਆ, ਉੱਦਾਂ ਹੀ ਭਾਰਤੀ ਮੂਲ ਵਾਲੇ ਵੀ ਬਥੇਰੇ ਹੁੰਦੇ ਆ, ਜਿਹੜੇ ਇਵੈਂਚੁਅਲੀ ਇਹ ਪਤਾ ਲੱਗਦਾ ਵੀ ਭਾਰਤ ਸਰਕਾਰ ਦੇ ਹੀ ਹੱਥੋਂ ਖਾ ਪੀ ਰਹੇ ਆ ਤੇ ਉਹਨਾਂ ਦੇ ਹੀ ਚੱਟੇ ਵੱਟੇ ਆਪਾਂ ਕਹਿ ਸਕਦੇ ਆ ਵੀ ਉਹ ਉਹਨਾਂ ਦੀ welcome ਜਿਹੜਾ ਉਹ ਕਰਨ ਲੱਗ ਜਾਂਦੇ ਆ, ਜਦ ਕਿ ਉਸ ਤੋਂ ਵੱਧ ਲੋਕ ਉਹਨਾਂ ਦੀ ਵਿਰੋਧਤਾ ਜਿਹੜੀ ਉਹ ਕਰਨ ਵਾਲੇ। ਅਮਰੀਕਾ ਜਾ ਕੇ ਵੀ ਜੇ ਤੁਸੀਂ ਆਪਣੇ ਫਰੀਡਮ ਆਫ ਸਪੀਚ ਦੇ ਹਿਸਾਬ ਦੇ ਨਾਲ ਬੋਲ ਨਹੀਂ ਸਕਦੇ, ਤੁਹਾਨੂੰ ਉੱਥੇ ਲਿਆ ਕੇ ਉਹ ਆਪਣੇ ਉਹ ਉੱਥੋਂ ਮੁਲਕ ਤੋਂ ਬੰਦੇ ਲਿਆ ਕੇ ਜਾਂ ਉਹਨਾਂ ਦੇ ਇਸ਼ਾਰਿਆਂ ਤੇ ਚੱਲਣ ਵਾਲੇ ਲੋਕਾਂ ਤੋਂ ਡਰਾ ਕੇ, ਧਮਕਾ ਕੇ ਕੁੱਟਮਾਰ ਤੁਸੀਂ ਕਰਦੇ ਆ, ਤਾਂ ਉੱਥੋਂ ਸਾਫ਼ ਹੀ ਜਿਹੜਾ ਇਹ ਸਪਸ਼ਟ ਆ ਚਾਈਨਾ ਦੇ ਨਾਲ ਕੀ ਹੋਣਾ, ਇੰਡੀਆ ਦੇ ਨਾਲ ਅੱਗੇ ਕੀ ਹੋਣਾ ਆ। ਬਾਂਹ ਮਰੋੜੀ ਵੀ ਜਾਂਦੇ ਆ ਵਿੱਚ ਵਿੱਚ, ਪਰ ਨਾਲ ਦੇ ਨਾਲ ਖੁੱਲ੍ਹ ਵੀ ਜਿਹੜੀ ਇਹਨਾਂ ਨੇ ਦੇ ਰੱਖੀ ਹੈਗੀ ਆ। ਸੋ ਇਹ ਪ੍ਰਸ਼ਾਸਨ ਨੂੰ ਜਿਹੜਾ ਉਹ ਦੇਖਣ ਦੀ ਲੋੜ ਆ ਤੇ ਨਾਲ ਲੋਕਾਂ ਨੂੰ ਵੀ ਆਵਾਜ਼ ਚੱਕਣ ਦੀ ਜਿਹੜੀ ਉਹ ਲੋੜ ਆ ਭਈ ਇਹ ਅੱਜ ਲੱਗ ਰਿਹਾ ਆ ਵੀ ਤੁਹਾਨੂੰ ਇਹ ਦੂਜਿਆਂ ਦੇ ਨਾਲ ਹੋ ਰਿਹਾ, ਇਹ ਪਤਾ ਨਹੀਂ ਕਦੋਂ ਵਕਤ ਜਿਹੜਾ ਕਿਹਦਾ ਜਿਹੜਾ ਉਹ ਆ ਜਾਣਾ, ਕਦੋਂ ਕਿਹਦੀ ਜਿਹੜੀ ਆ ਸੰਘੀ ਘੁੱਟਣ ਲਈ ਕਿਸੇ ਨੇ ਇੱਥੇ ਪਹੁੰਚ ਜਾਣਾ ਆ ਤੇ ਉਦੋਂ ਬੋਲਣ ਵਾਲਾ ਕੋਈ ਲਾਗੇ ਰਹਿਣਾ ਨਹੀਂ ਆ। ਜਦੋਂ ਅਖੀਰ ਦੇ ਵਿੱਚ ਬੰਦਾ ਫਿਰ ਇਕੱਲਾ ਰਹਿ ਜਾਂਦਾ ਆ। ਸੋ ਜਦੋਂ ਕਿਤੇ ਵੀ ਅਨਿਆਂ ਹੋ ਰਿਹਾ ਆ ਤਾਂ ਉਦੋਂ ਬੋਲਣਾ ਜਿਹੜਾ ਉਹ ਜ਼ਰੂਰੀ ਹੁੰਦਾ ਆ। ਸੋ ਜੇ ਦੇਖਿਆ ਜਾਵੇ ਤਾਂ ਇਹ ਜਿਹੜੇ ਏਸ਼ੀਅਨ ਮੂਲ ਵਾਲੇ ਜਿਹੜੇ ਮੁਲਕ ਨੇ, ਚਾਹੇ ਉਹ ਚੀਨ ਆ ਤੇ ਚਾਹੇ ਉਹ ਭਾਰਤ ਆ, ਉੱਥੇ ਅਥਾਰਟੇਰੀਅਨ ਰਾਜ ਹੀ ਜਿਹੜੀ ਆ ਉਹ ਚੀਜ਼ ਚੱਲ ਰਹੀ ਆ। ਹੈ ਕੋਈ ਮਜਾਲ ਉੱਥੇ ਮੋਦੀ ਦੇ ਉਲਟ ਕੋਈ ਬੋਲੇ, ਭਾਜਪਾ ਦੇ ਉਲਟ ਬੋਲੇ, ਕੀ ਜਿਹੜਾ ਉਹਨਾਂ ਦੇ ਨਾਲ ਸਲੂਕ ਜਿਹੜਾ ਹੁੰਦਾ ਆ। ਉਹਨਾਂ ਲੋਕਾਂ ਦੇ ਨਾਲ ਵੀ ਜਿਨ੍ਹਾਂ ਨੇ ਉਸ ਮੁਲਕ ਦੇ ਲਈ ਮੈਡਲ ਜਿੱਤੇ ਹੁੰਦੇ ਆ, ਉਹਨਾਂ ਨੂੰ ਵੀ ਜਿਹੜਾ ਉੱਥੇ ਬਖਸ਼ਿਆ ਨਹੀਂ ਜਾਂਦਾ। ਸੋ ਆਮ ਲੋਕਾਂ ਦੀ ਤਾਂ ਆਪਾਂ ਨੂੰ ਪਤਾ ਹੀ ਆ ਵੀ ਕਿਸ ਤਰੀਕੇ ਦੇ ਨਾਲ ਗੱਲ ਹੁੰਦੀ ਆ। ਸੋ ਇਹ ਸਾਰਾ ਕੁਝ ਜਿਹੜਾ ਇਸ ਟਾਈਮ ਇਹ ਆਪਣੇ ਸਾਹਮਣੇ ਜਿਹੜਾ ਉਹ ਚੱਲ ਰਿਹਾ ਆ। ਸੋ ਵਾਸ਼ਿੰਗਟਨ ਪੋਸਟ ਨੇ ਇੱਕ ਵਾਰੀ ਫੇਰ ਸ਼ਲਾਘਾਯੋਗ ਇਹ ਜਿਹੜੀ ਇਨਵੈਸਟੀਗੇਟਿਵ ਰਿਪੋਰਟ 6 ਮਹੀਨੇ ਲਾ ਕੇ ਜਿਹੜੀ ਆ ਉਹ ਪੇਸ਼ ਕੀਤੀ ਆ, ਜਿੱਥੋਂ ਇਹ ਸਾਫ਼ ਪਤਾ ਲੱਗ ਰਿਹਾ ਵੀ ਅਮਰੀਕਾ ਦੇ ਵਿੱਚ ਟਰਾਂਸਨੈਸ਼ਨਲ ਰਿਪਰੈਸ਼ਨ ਜੋਰਾਂ ਸ਼ੋਰਾਂ ਦੇ ਉੱਤੇ ਜਿਹੜੀ ਉਹ ਚੱਲ ਰਹੀ ਆ। ਚੀਨ ਵਰਗੇ, ਰੂਸ ਵਰਗੇ, ਇੰਡੀਆ ਵਰਗੇ ਹੋਰ ਜਿਹੜੇ ਮੁਲਕ ਆ, ਉਹ ਲੋਕਾਂ ਨੂੰ ਇੱਥੇ ਜਿਹੜਾ ਉਹ ਦੱਬ ਰਹੇ ਆ, ਉਹਨਾਂ ਨੂੰ ਕੁਚਲ ਰਹੇ ਆ, ਉਹਨਾਂ ਦੀ ਆਵਾਜ਼ ਨੂੰ ਜਿਹੜਾ ਆ ਉਹ ਦਬਾ ਰਹੇ ਆ। ਤੇ ਅਮਰੀਕਾ ਦੇ ਵਿੱਚ ਉਹਨਾਂ ਰਾਈਟਸ ਦਾ, ਉਹਨਾਂ ਦਾ ਫਾਇਦਾ ਹੀ ਕੀ ਆ ਫੰਡਾਮੈਂਟਲ ਰਾਈਟਸ ਦਾ, ਜੇ ਉਸ ਨੂੰ ਬਚਾਉਣ ਦੇ ਲਈ ਇੱਥੋਂ ਦੀ ਸਰਕਾਰ ਕੋਈ ਕਦਮ ਜਿਹੜੀ ਆ ਉਹ ਨਹੀਂ ਚੱਕੂਗੀ। ਪਰ ਕਮਾਲ ਦੀ ਗੱਲ ਇਹ ਆ ਹਰਜੋਤ ਸਿੰਘ ਜੀ ਵੀ ਤੁਸੀਂ ਇਹ ਦੇਖੋ ਵੀ ਕਿਸ ਤਰੀਕੇ ਦੇ ਨਾਲ ਤੁਸੀਂ ਜਸਮੀਤ kaur ਬੈਂਸ ਦੀ ਵੀ ਜ਼ਿਕਰ ਕੀਤਾ ਵੀ ਕਿਸ ਤਰੀਕੇ ਦੇ ਨਾਲ ਉਹ ਬਿੱਲ ਜਿਹੜਾ ਪਾਸ ਹੋਣਾ ਚਾਹੀਦਾ ਸੀਗਾ, ਜੋ ਕਿ ਅਸੈਂਬਲੀ 'ਚ ਸਰਬਸੰਮਤੀ ਦੇ ਨਾਲ ਪਾਸ ਹੋਇਆ, ਸੈਨੇਟ ਦੇ ਵਿੱਚ ਉਹਨਾਂ ਉਸ ਨੂੰ ਰੋਕ ਦਿੱਤਾ ਗਿਆ। ਬਹੁਤ ਸਾਰੇ ਲੋਕ ਇਸ ਚੀਜ਼ ਦੇ ਉੱਤੇ ਡਿਵਾਈਡ ਹੋਏ ਬੈਠੇ ਆ ਵੀ ਨਹੀਂ, ਇਹ ਸਟੇਟ ਦਾ ਕੰਮ ਨਹੀਂ, ਇਹ ਫੈਡਰਲ ਦਾ ਕੰਮ। ਭਾਈ ਜੇ ਸਟੇਟ ਵੀ ਕਰ ਲੇ ਤੇ ਫੈਡਰਲ ਵੀ ਕਰ ਲੇ, ਜੇ ਮਾੜਾ ਕੀ ਆ ਜੇ ਦੋਨੋਂ ਹੀ ਜਿਹੜੇ ਉਹ ਕਰ ਲੈਣ। ਸੋ ਇਹ ਜ਼ੋਰ ਜਿਹੜਾ ਉਹ ਜ਼ਰੂਰ ਲਾਉਣ ਦੀ ਜ਼ਰੂਰਤ ਆ ਸਾਰਿਆਂ ਨੂੰ। ਆ 60 ਦਿਨ ਰਹਿ ਗਏ ਇਲੈਕਸ਼ਨਾਂ ਨੂੰ, ਸਾਰਿਆਂ ਨੇ ਗਲੀਓ ਗਲੀ ਹੋਣਾ ਆ, ਘਰੋਂ ਘਰੀ ਆਉਣਾ ਆ, ਉਦੋਂ ਵੀ ਤੁਸੀਂ ਜਿਹੜਾ ਉਹ ਚੁੱਪ ਰਹਿ ਜਾਣਾ, ਇਹ ਕੰਮ ਜਰਨ ਵਾਲੀ ਗੱਲ ਨਹੀਂ ਆ। ਭਾਈ ਜਾਗੋ, ਜਦੋਂ ਜਾਗੋ ਉਦੋਂ ਹੀ ਸਵੇਰਾ। ਹੁਣ ਸਾਰਿਆਂ ਨੇ ਤੁਹਾਡੇ ਕੋਲ ਜਿਹੜਾ ਉਹ ਪਹੁੰਚਣਾ ਆ ਤੇ ਮੇਕ ਸ਼ੋਰ ਕਰੋ ਵੀ ਤੁਸੀਂ ਆਹ ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਜਿਹੜੀ ਆਪਣੀ ਕਮਿਊਨਿਟੀ ਆ, ਪੰਜਾਬੀ ਕਮਿਊਨਿਟੀ, ਸਿੱਖ ਕਮਿਊਨਿਟੀ ਆ, ਉਹ ਕਿਸੇ ਵੀ ਪੋਲੀਟੀਸ਼ੀਅਨ ਨੂੰ ਛੱਡੇ ਨਾ ਇਸ ਸਵਾਲ ਤੋਂ ਬਗੈਰ ਵੀ ਭਾਈ ਤੁਸੀਂ ਕਰੋਗੇ ਕੀ, ਕਰਨਾ ਕੀ ਹੈਗਾ ਆ ਇਸ ਪੂਰੇ ਮਾਮਲੇ ਦੇ ਵਿੱਚ, ਕਿੱਦਾਂ ਤੁਸੀਂ ਸਾਡੀ ਇੱਥੇ ਸੇਫਟੀ ਤੇ ਆਪਣੇ ਅਮਰੀਕਾ ਦੇ ਜਿਹੜੇ ਫੰਡਾਮੈਂਟਲ ਰਾਈਟਸ ਆ ਉਹਨਾਂ ਨੂੰ ਬਚਾਉਣ ਦੇ ਲਈ ਤੁਸੀਂ ਕਿਹੜੇ ਕਦਮ ਜਿਹੜੇ ਉਹ ਚੱਕੋਗੇ, ਜਾਂ ਤੁਸੀਂ ਵੀ ਬਾਕੀਆਂ ਵਾਂਗ ਸੈੱਲ ਆਊਟ ਜਿਹੜੇ ਉਹ ਹੋ ਜਾਣਾ ਆ।
ਅਮਰੀਕਾ ਆਪਣੇ ਆਪ ਨੂੰ ਗਲੋਬਲ ਲੀਡਰਸ਼ਿਪ ਸਮਝਦਾ ਆ ਹਿਊਮਨ ਰਾਈਟਸ ਦੇ ਵਿੱਚ, ਹਜੇ ਤੱਕ ਭਾਰਤ ਨੂੰ, ਚਾਈਨਾ ਨੂੰ, ਈਰਾਨ ਨੂੰ ਜੇ ਇਹਨਾਂ ਇਸ਼ੂਜ਼ ਦੇ ਉੱਤੇ ਅਕਾਊਂਟੇਬਲ ਨਹੀਂ ਬਣਾਉਣਾ, ਤੇ ਫਿਰ ਇਹ ਕਿਤੇ ਨਾ ਕਿਤੇ ਇਹ ਰਿਸਕ ਜ਼ਰੂਰ ਹੈਗਾ ਵੀ ਜਿਹੜੀ ਯੂਐਸ ਦੀ ਪੋਜੀਸ਼ਨ ਆ as a global leader in human rights, ਉਹ ਥੱਲੇ ਨੂੰ ਜਾਊਗੀ। ਉਹ ਮੁਲਕ ਜਿਹੜਾ ਇਸ ਇਸ਼ੂ ਦੇ ਉੱਤੇ ਲੜਨਾ ਚਾਹੁੰਦੇ ਆ, ਉਹ ਵੀ ਡਿਮੋਰਲਾਈਜ਼ ਹੋ ਜੂਗੇ ਜੇ ਯੂਐਸ ਨੇ ਆਪਣਾ ਸਟੈਂਡ ਇਹਨਾਂ ਮੁਲਕਾਂ ਦੇ ਅਗੇਂਸਟ ਨਾ ਲਿਆ ਜੋ ਅਮਰੀਕਨ ਸਿਟੀਜ਼ਨਸ ਨੂੰ ਅਮਰੀਕਾ ਦੀ ਧਰਤੀ ਦੇ ਵਿੱਚ ਆ ਕੇ ਜਿਹੜਾ ਉਹਨਾਂ ਨੂੰ ਡਰਾਉਂਦੇ ਆ, ਧਮਕਾਉਂਦੇ ਆ ਜਾਂ ਮਾਰਨ ਦੀ ਕੋਸ਼ਿਸ਼ ਕਰਦੇ ਹੈਗੇ।
ਜੀ।